ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਪਨੀਰ ਦੀ ਇੱਕਦਮ ਵੱਖਰੇ ਤਰੀਕੇ ਦੀ ਸਬਜ਼ੀ, ਜੋ ਕਿ 15 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇਹ ਸਬਜ਼ੀ ਵੇਖਣ 'ਚ ਵੀ ਵੱਖਰੀ ਲੱਗਦੀ ਹੈ ਔਰ ਖਾਣ 'ਚ ਵੀ ਬਹੁਤ ਹੀ ਸਵਾਦ ਲੱਗਦੀ ਹੈ। ਤੇ ਇਹ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਲਿਆ 300 ਗ੍ਰਾਮ ਪਨੀਰ। 200 ਗ੍ਰਾਮ ਪਨੀਰ ਨੂੰ ਮੈਂ ਇਸ ਤਰ੍ਹਾਂ ਵੱਡਾ ਵੱਡਾ ਕੱਟ ਲਿਆ ਤੇ 100 ਗ੍ਰਾਮ ਪਨੀਰ ਨੂੰ ਮੈਂ ਇਸ ਤਰ੍ਹਾਂ ਰੱਖ ਲਿਆ ਹੈ। ਤੇ ਇਹ ਪਨੀਰ ਦਾ ਕੀ ਕਰਨਾ ਹੈ, ਮੈਂ ਤੁਹਾਨੂੰ ਹੁਣੇ ਦੱਸਦੀ ਹਾਂ, ਤੇ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ। ਤੇ ਹੁਣ ਇੱਕ ਮਿਕਸੀ ਦਾ ਗ੍ਰਾਈਂਡਰ ਜਾਰ ਲੈ ਕੇ ਉਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਕਾਜੂ। ਤੇ ਕਾਜੂਆਂ ਨੂੰ ਮੈਂ ਗ੍ਰਾਈਂਡ ਕਰਨਾ ਹੈ, ਇਸ ਕਰਕੇ ਮੈਂ ਟੁਕੜਾ ਕਾਜੂ ਲੈ ਲੈਣੇ, ਤੁਸੀਂ ਚਾਹੋ ਤਾਂ ਸਾਬਤ ਕਾਜੂ ਵੀ ਲੈ ਸਕਦੇ ਹੋ। ਤੇ ਹੁਣ ਇਹ ਕਾਜੂਆਂ ਨੂੰ ਗ੍ਰਾਈਂਡ ਕਰਕੇ ਨਾ ਇਹਨਾਂ ਦਾ ਫਾਈਨ ਪਾਊਡਰ ਬਣਾ ਲਵਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਜਿਹੜਾ 100 ਗ੍ਰਾਮ ਪਨੀਰ ਆਪਾਂ ਰੱਖਿਆ ਸੀ ਨਾ, ਇਹਨੂੰ ਹੁਣ ਹੱਥ ਨਾਲ ਤੋੜ ਕੇ ਨਾ ਤੇ ਮਿਕਸੀ ਦੇ ਗ੍ਰਾਈਂਡਰ ਜਾਰ ਵਿੱਚ ਪਾਵਾਂਗੇ, ਜਿਹਦੇ ਵਿੱਚ ਆਪਾਂ ਕਾਜੂ ਦਾ ਪੇਸਟ ਬਣਾਇਆ ਹੈ। ਇਸ ਤਰ੍ਹਾਂ ਭਾਵੇਂ ਹੱਥ ਨਾਲ ਤੋੜ ਕੇ ਪਾ ਲਓ ਤੇ ਭਾਵੇਂ ਚਾਕੂ ਨਾਲ ਕੱਟ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਹੁਣ ਨਾਲ ਹੀ ਪਾਵਾਂਗੇ ਅੱਧਾ ਕੱਪ ਦੁੱਧ। ਤੇ ਦੁੱਧ ਨਾ ਇੱਥੇ ਗਰਮ ਨਹੀਂ ਲੈਣਾ ਆਪਾਂ, ਜਾਂ ਤੇ ਰੂਮ ਟੈਂਪਰੇਚਰ ਤੇ ਪਿਆ ਹੋਇਆ ਲੈ ਲਵੋ ਤੇ ਜਾਂ ਫਿਰ ਫ੍ਰਿਜ ਦਾ ਠੰਡਾ ਲੈ ਸਕਦੇ ਹੋ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਇਕੱਠਾ ਹੀ ਗ੍ਰਾਈਂਡ ਕਰਕੇ ਨਾ ਇਹਨਾਂ ਦਾ ਫਾਈਨ ਪੇਸਟ ਬਣਾ ਲਵਾਂਗੇ। ਤੇ ਹੁਣ ਇਹ ਦੇਖੋ ਜੀ, ਪਨੀਰ, ਕਾਜੂ ਤੇ ਦੁੱਧ ਨੂੰ ਗ੍ਰਾਈਂਡ ਕਰਨ ਤੋਂ ਬਾਅਦ ਨਾ ਇਸ ਤਰ੍ਹਾਂ ਦਾ ਪੇਸਟ ਬਣ ਕੇ ਤਿਆਰ ਹੋ ਗਿਆ ਹੈ। ਤਿਆਰੀ ਹੋ ਚੁੱਕੀ ਹੈ ਸਬਜ਼ੀ ਬਣਾਉਣ ਦੀ। ਤੇ ਹੁਣ ਆਪਾਂ ਗੈਸ ਵੱਲ ਚੱਲਦੇ ਹਾਂ। ਗੈਸ ਤੇ ਰੱਖਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਮੱਖਣ। ਮੱਖਣ ਤੁਸੀਂ ਇੱਥੇ ਬਾਜ਼ਾਰੀ ਵੀ ਲੈ ਸਕਦੇ ਹੋ ਤੇ ਘਰ ਦਾ ਵੀ ਲੈ ਸਕਦੇ ਹੋ। ਤੇ ਜਿਹੜਾ ਮੱਖਣ ਹੈ ਨਾ, ਇਹਨੂੰ ਆਪਾਂ ਸਿਰਫ ਪਿਘਲਾਣਾ ਹੈ, ਯਾਨੀ ਕਿ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ। ਤੇ ਜਦੋਂ ਮੱਖਣ ਪਿਘਲ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਹੱਥ ਨਾਲ ਕ੍ਰਸ਼ ਕਰਕੇ ਇੱਕ ਛੋਟਾ ਵਾਲਾ ਚਮਚ ਭਰ ਕੇ ਕਸੂਰੀ ਮੇਥੀ। ਤੇ ਕਸੂਰੀ ਮੇਥੀ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਣਾ, ਮਤਲਬ ਕਿ ਸੜਨ ਨਹੀਂ ਦੇਣਾ। ਬਸ ਜਿਵੇਂ ਹੀ ਮੇਥੀ ਦੀ ਖੁਸ਼ਬੂ ਆਉਣ ਲੱਗ ਪਏ ਨਾ ਭੁੱਜਣ ਦੀ, ਉਦੋਂ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਸ ਤਰ੍ਹਾਂ ਚੌਪ ਕੀਤੇ ਹੋਏ 2 ਪਿਆਜ਼, ਯਾਨੀ ਕਿ ਮੇਥੀ ਜਿਹੜੀ ਹੈ ਨਾ ਸਾਡੀ ਸੜਨੀ ਨਹੀਂ ਚਾਹੀਦੀ। ਤੇ ਇੱਥੇ ਮੈਂ 2 ਛੋਟੇ ਸਾਈਜ਼ ਦੇ ਪਿਆਜ਼ ਲਏ ਨੇ, ਵੱਡੇ ਹੋਣ ਤਾਂ ਤੁਸੀਂ ਇੱਕ ਵੀ ਲੈ ਸਕਦੇ ਹੋ। ਤੇ ਜਿਵੇਂ ਮੈਂ ਚੌਪ ਕਰਕੇ ਪਾਏ ਨੇ ਚੌਪਰ 'ਚ ਨਾ, ਤੁਸੀਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਪਰ ਜ਼ਿਆਦਾ ਮੋਟੇ ਪਿਆਜ਼ ਇਹਦੇ ਵਿੱਚ ਨਹੀਂ ਪਾਣੇ। ਤੇ ਪਿਆਜ਼ਾਂ ਨੂੰ ਵੀ ਹੁਣ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਤੇ ਜਦੋਂ ਪਿਆਜ਼ ਥੋੜੇ ਜਿਹੇ ਭੁੱਜ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਲਸਣ, ਅਦਰਕ ਤੇ ਹਰੀ ਮਿਰਚ ਦਾ ਇਸ ਤਰ੍ਹਾਂ ਦਾ ਪੇਸਟ। ਇੱਥੇ ਮੈਂ ਇੱਕ ਹਰੀ ਮਿਰਚ, 6 ਤੋਂ 7 ਤੁਰੀਆਂ ਲਸਣ ਦੀਆਂ ਤੇ 1 ਇੰਚ ਅਦਰਕ ਲੈ ਕੇ ਨਾ ਥੋੜਾ ਜਿਹਾ ਪਾਣੀ ਪਾ ਕੇ ਤੇ ਗ੍ਰਾਈਂਡਰ ਜਾਰ ਦੇ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਕੇ ਇਸ ਤਰ੍ਹਾਂ ਦਾ ਪੇਸਟ ਬਣਾ ਲਿਆ ਹੈ। ਤਾਂ ਤੁਸੀਂ ਚਾਹੋ ਤਾਂ ਜਿਹੜਾ ਰੈਡੀਮੇਡ ਪੇਸਟ ਆਉਂਦਾ ਲਸਣ ਅਦਰਕ ਦਾ, ਉਹ ਵੀ ਪਾ ਸਕਦੇ ਹੋ। ਤੇ ਹੁਣ ਇਹ ਲਸਣ ਅਦਰਕ ਵਾਲੇ ਪੇਸਟ ਨੂੰ ਵੀ ਆਪਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਕੇ ਤੇ ਥੋੜਾ ਜਿਹਾ ਭੁੰਨ ਲਵਾਂਗੇ। ਇੰਨਾ ਕੁ ਭੁੰਨਾਂਗੇ ਕਿ ਇਹਨਾਂ ਦਾ ਜਿਹੜਾ ਕੱਚਾ ਜਿਹਾ ਸਵਾਦ ਹੈ ਨਾ, ਉਹ ਨਿਕਲ ਜਾਏ, ਪਰ ਕਲਰ ਚੇਂਜ ਨਹੀਂ ਹੋਣਾ ਚਾਹੀਦਾ ਇਹ ਪਿਆਜ਼ ਵਗੈਰਾ ਦਾ, ਕਿਉਂਕਿ ਆਪਾਂ ਬਣਾ ਰਹੇ ਹਾਂ ਅੱਜ ਵਾਈਟ ਗ੍ਰੇਵੀ। ਤੇ ਵਾਈਟ ਗ੍ਰੇਵੀ ਵਾਸਤੇ ਆਪਾਂ ਨੂੰ ਪਿਆਜ਼ਾਂ ਨੂੰ ਜ਼ਿਆਦਾ ਭੁੰਨ ਕੇ ਬਰਾਊਨ ਜਾਂ ਡਾਰਕ ਬਰਾਊਨ ਜਾਂ ਲਾਈਟ ਬਰਾਊਨ ਨਹੀਂ ਕਰਨਾ। ਤੇ ਇੱਥੇ ਨਾ ਪਿਆਜ਼, ਅਦਰਕ ਔਰ ਲਸਣ ਨੂੰ ਮੈਂ ਸਿਮ ਫਲੇਮ ਤੇ ਥੋੜੀ ਦੇਰ ਭੁੰਨ ਲਿਆ ਹੈ, ਤੇ ਤੁਸੀਂ ਵੀ ਸਿਮ ਫਲੇਮ ਤੇ ਹੀ ਭੁੰਨਿਓ ਤਾਂ ਕਿ ਇਹਨਾਂ ਦਾ ਕਲਰ ਚੇਂਜ ਨਾ ਹੋਵੇ। ਤੇ ਹੁਣ ਇਹ ਚੰਗੀ ਤਰ੍ਹਾਂ ਭੁੱਜ ਚੁੱਕੀਆਂ ਨੇ ਸਾਰੀਆਂ ਚੀਜ਼ਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕਾਜੂ, ਪਨੀਰ ਔਰ ਦੁੱਧ ਵਾਲਾ ਪੇਸਟ। ਤੇ ਇਹ ਪੇਸਟ ਜਿਹੜਾ ਗਾੜਾ ਹੁੰਦਾ ਹੈ ਤੇ ਜੱਗ ਦੇ ਵਿੱਚ ਲੱਗਿਆ ਰਹਿ ਜਾਂਦਾ ਹੈ ਨਾ, ਤੇ ਥੋੜਾ ਜਿਹਾ ਪਾਣੀ ਪਾ ਕੇ ਲੱਗਿਆ ਹੋਇਆ ਪੇਸਟ ਵੀ ਕੱਢ ਲਵਾਂਗੇ। ਤੇ ਮੈਂ ਇਹਦੇ ਵਿੱਚ ਨਾ ਕੱਪ ਦਾ ਚੌਥਾ ਹਿੱਸਾ ਪਾਣੀ ਪਾ ਕੇ ਲੱਗਿਆ ਹੋਇਆ ਪੇਸਟ ਵੀ ਕੱਢ ਕੇ ਕੜਾਈ ਵਿੱਚ ਪਾ ਦਿੱਤਾ ਹੈ।
ਤੇ ਹੁਣ ਗੈਸ ਦੀ ਮੀਡੀਅਮ ਫਲੇਮ ਤੇ ਨਾ ਆਪਾਂ ਇਸ ਪੇਸਟ ਨੂੰ ਗਾੜਾ ਹੋਣ ਤੱਕ ਪਕਾ ਲੈਣਾ ਹੈ। ਪੇਸਟ ਤੇ ਗਾੜਾ ਹੀ ਸੀ, ਪਰ ਪਾਣੀ ਪਾਉਣ ਨਾਲ ਥੋੜਾ ਪਤਲਾ ਹੋ ਗਿਆ ਨਾ, ਤੇ ਬਸ ਇਹਨੂੰ ਹੁਣ ਆਪਾਂ ਪਕਾ ਕੇ ਗਾੜਾ ਕਰ ਲਵਾਂਗੇ। ਪੇਸਟ ਪਾ ਕੇ 3-4 ਮਿੰਟ ਪਕਾਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੇਸਟ ਹੈ ਕਾਫੀ ਗਾੜਾ ਹੋ ਗਿਆ ਤੇ ਇਹਦੇ ਉੱਤੇ ਨਾ ਸ਼ਾਈਨ ਵੀ ਆ ਗਈ ਹੈ, ਹੈਨਾ? ਵੀਡੀਓ ਵਿੱਚ ਸਾਫ਼ ਦਿਖਦੀ ਪਈ ਹੈ। ਤੇ ਪਹਿਲਾਂ ਇਹ ਪੇਸਟ ਪਤਲਾ ਸੀ ਤੇ ਇਸ ਕਰਕੇ ਹੁਣ ਇਹ ਜਿਹੜੀ ਗ੍ਰੇਵੀ ਹੈ ਨਾ ਆਪਣੀ ਤਕਰੀਬਨ ਤਕਰੀਬਨ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਦੇ ਮੁਤਾਬਿਕ ਲੂਣ, ਤੇ ਮੈਂ ਇੱਥੇ ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਲੂਣ ਪਾ ਰਹੀ ਹਾਂ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ, ਪੀਸੀਆਂ ਹੋਈਆਂ ਕਾਲੀਆਂ ਮਿਰਚਾਂ। ਤੇ ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਲੂਣ ਨੂੰ ਔਰ ਕਾਲੀਆਂ ਮਿਰਚਾਂ ਨੂੰ। ਤੇ ਇਹ ਜਿਹੜੀ ਆਪਾਂ ਸਬਜ਼ੀ ਬਣਾ ਰਹੇ ਹਾਂ ਨਾ, ਇਹ ਕਾਫੀ ਹੈਵੀ ਹੁੰਦੀ ਹੈ, ਯਾਨੀ ਕਿ ਰਿਚ ਫਲੇਵਰ ਵਾਲੀ ਹੁੰਦੀ ਹੈ। ਤੇ ਇਹਨੂੰ ਆਪਾਂ ਜੇ ਰੂਟੀਨ 'ਚ ਨਾ ਬਣਾ ਕੇ ਵੀਕਐਂਡ ਤੇ ਬਣਾਈਏ ਜਾਂ ਕਦੀ ਕੁਝ ਵਧੀਆ ਖਾਣ ਨੂੰ ਜੀ ਕਰੇ ਉਦੋਂ ਬਣਾ ਲਈਏ, ਜਾਂ ਘਰ 'ਚ ਕੋਈ ਛੋਟਾ ਮੋਟਾ ਫੰਕਸ਼ਨ ਹੋਵੇ ਉਦੋਂ ਬਣਾ ਲਵੋ, ਗੈਸਟ ਆਉਣ ਤਾਂ ਬਣਾ ਲਵੋ, ਨਾਨ ਨਾਲ ਖਾਣ ਨੂੰ ਜੀ ਕਰੇ ਤਾਂ ਬਣਾ ਲਵੋ, ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਲਓ ਜੀ, ਨਮਕ ਔਰ ਕਾਲੀ ਮਿਰਚ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਹੁਣ ਆਪਾਂ ਲਵਾਂਗੇ ਇੱਕ ਹੋਰ ਕੜਾਈ ਤੇ ਉਹਦੇ ਵਿੱਚ ਨਾ ਇੱਕ ਵੱਡਾ ਚਮਚ ਮੱਖਣ ਫਿਰ ਤੋਂ ਪਾਵਾਂਗੇ। ਤੇ ਇਸ ਰੈਸਿਪੀ ਦੇ ਵਿੱਚ ਮੈਂ ਤੇਲ ਦਾ ਇਸਤੇਮਾਲ ਨਹੀਂ ਕਰ ਰਹੀ ਹਾਂ। ਪਹਿਲੇ ਤੜਕੇ 'ਚ ਵੀ ਮੱਖਣ ਪਾਇਆ ਤੇ ਹੁਣ ਦੂਸਰਾ ਤੜਕਾ ਲਾ ਰਹੇ ਹਾਂ, ਇਹਦੇ 'ਚ ਵੀ ਮੱਖਣ ਪਾਇਆ ਹੈ। ਤੇ ਜਦੋਂ ਮੱਖਣ ਜੀ ਥੋੜੇ ਜਿਹੇ ਗਰਮ ਹੋ ਜਾਣ ਨਾ, ਮੱਖਣ ਜੀ ਬਹੁਤੇ ਗਰਮ ਨਹੀਂ ਹੋਣੇ ਚਾਹੀਦੇ, ਨਹੀਂ ਤਾਂ ਕੰਮ ਖਰਾਬ ਹੋ ਜਾਂਦਾ ਹੈ, ਮੇਰਾ ਮਤਲਬ ਮੱਖਣ ਨਾਲ ਹੈ। ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਵੱਡਾ ਵੱਡਾ ਕੱਟਿਆ ਹੋਇਆ ਇੱਕ ਪਿਆਜ਼। ਤੇ ਦੇਖੋ ਜੀ, ਪਿਆਜ਼ ਨੂੰ ਇਸ ਤਰ੍ਹਾਂ ਵੱਡਾ ਵੱਡਾ ਕੱਟ ਕੇ ਨਾ ਮੈਂ ਸਾਰੀਆਂ ਜਿਹੜੀਆਂ ਇਹਦੀਆਂ ਲੇਅਰਸ ਨੇ ਨਾ ਵੱਖਰੀਆਂ ਵੱਖਰੀਆਂ ਕਰ ਲਈਆਂ ਨੇ। ਤੇ ਨਾਲ ਹੀ ਪਾ ਦੇਵਾਂਗੇ ਇੱਕ ਸ਼ਿਮਲਾ ਮਿਰਚ ਐਸੇ ਸਾਈਜ਼ ਦੀ ਕੱਟੀ ਹੋਈ, ਯਾਨੀ ਕਿ ਜਿਵੇਂ ਪਿਆਜ਼ ਕੱਟੇ ਨੇ ਉਸੇ ਤਰ੍ਹਾਂ ਹੀ ਮੈਂ ਇੱਥੇ ਸ਼ਿਮਲਾ ਮਿਰਚ ਵੀ ਕੱਟ ਲਈ ਹੈ। ਤੇ ਹੁਣ ਇੱਥੇ ਗੈਸ ਦੀ ਫੁੱਲ ਫਲੇਮ ਤੇ ਨਾ ਪਿਆਜ਼ਾਂ ਨੂੰ ਔਰ ਸ਼ਿਮਲਾ ਮਿਰਚਾਂ ਨੂੰ ਆਪਾਂ 1 ਤੋਂ 1.5 ਮਿੰਟ ਤੱਕ ਭੁੰਨਣਾ ਹੈ ਬਸ, ਇਸ ਤੋਂ ਜ਼ਿਆਦਾ ਨਹੀਂ, ਠੀਕ ਹੈ। ਇੰਨਾ ਕੁ ਭੁੰਨਾਂਗੇ ਮਤਲਬ ਕਿ ਸਬਜ਼ੀਆਂ ਥੋੜੀਆਂ ਜਿਹੀਆਂ ਪੱਕ ਵੀ ਜਾਣ ਤੇ ਇਹਨਾਂ ਦਾ ਕਰੰਚ ਵੀ ਆਵੇ। 1 ਤੋਂ 1.5 ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਟਿਆ ਹੋਇਆ ਪਨੀਰ। ਤੇ ਸਬਜ਼ੀ ਜਿਹੜੀ ਹੈ ਨਾ ਬਹੁਤ ਹੀ ਟੇਸਟੀ ਬਣਦੀ ਹੈ, ਤੇ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਸਬਜ਼ੀ ਜ਼ਰੂਰ ਬਣਾਇਓ ਤੇ ਸਾਰੇ ਤੁਹਾਡੇ ਕੋਲੋਂ ਮੰਗ ਮੰਗ ਕੇ ਖਾਣਗੇ। ਤੇ ਪਨੀਰ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚਾਂ, ਤੇ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ, ਅੱਧਾ ਛੋਟਾ ਚਮਚ ਪਾਵਾਂਗੇ ਧਨੀਆ ਪਾਊਡਰ ਤੇ ਇੱਕ ਚਮਚ ਭਰ ਕੇ ਪਾਵਾਂਗੇ ਇੱਥੇ ਕਿਚਨ ਕਿੰਗ ਮਸਾਲਾ। ਕਿਚਨ ਕਿੰਗ ਮਸਾਲੇ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਗਰਮ ਮਸਾਲਾ, ਸਬਜ਼ੀ ਮਸਾਲਾ ਤੇ ਜਾਂ ਕੜਾਈ ਮਸਾਲਾ ਹੁੰਦਾ ਨਾ ਕੜਾਈ ਪਨੀਰ ਵਾਲਾ, ਉਹ ਵੀ ਪਾ ਸਕਦੇ ਹੋ। ਮੈਂ ਕਿਚਨ ਕਿੰਗ ਮਸਾਲਾ ਪਾਇਆ, ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਹੁਣ ਰਹਿ ਗਿਆ ਇਹਦੇ ਵਿੱਚ ਪਾਉਣ ਵਾਲਾ ਨਮਕ, ਤੇ ਅੱਧਾ ਛੋਟਾ ਚਮਚ ਨਮਕ ਵੀ ਪਾਵਾਂਗੇ। ਤੇ ਨਮਕ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਤੇ ਉਹਨੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਨਾ ਤੇ ਗੈਸ ਦੀ ਫੁੱਲ ਫਲੇਮ ਤੇ ਹੀ ਥੋੜਾ ਜਿਹਾ ਆਪਾਂ ਪਕਾ ਲੈਣਾ ਤਾਂ ਕਿ ਮਸਾਲੇ ਵੀ ਪੱਕ ਜਾਣ ਤੇ ਪਨੀਰ ਵੀ ਥੋੜਾ ਜਿਹਾ ਭੁੱਜ ਜਾਵੇ। ਤੇ ਲਓ ਜੀ, ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਗੈਸ ਦੀ ਸਿਮ ਫਲੇਮ ਤੇ ਨਾ ਇਹ ਜਿਹੜੀਆਂ ਸਬਜ਼ੀਆਂ ਨੇ ਨਾ, ਸਬਜ਼ੀਆਂ ਯਾਨੀ ਕਿ ਪਿਆਜ਼, ਸ਼ਿਮਲਾ ਮਿਰਚ ਔਰ ਪਨੀਰ ਨੂੰ ਢੱਕ ਕੇ ਪਕਾਵਾਂਗੇ 2 ਤੋਂ 3 ਮਿੰਟ ਤੱਕ ਬਸ, ਇਸ ਤੋਂ ਜ਼ਿਆਦਾ ਨਹੀਂ ਪਕਾਣਾ। ਜਿਹੜੇ ਲੂਣ ਮਿਰਚ ਮਸਾਲੇ ਨੇ ਉਹ ਪਨੀਰ ਦੇ ਵਿੱਚ ਮਤਲਬ ਕਿ ਸਾਰੀ ਅੱਛੀ ਤਰ੍ਹਾਂ ਮਿਕਸ ਹੋ ਜਾਣਗੀਆਂ ਸਾਰੀਆਂ ਚੀਜ਼ਾਂ ਤੇ ਪਨੀਰ ਨਰਮ ਵੀ ਹੋ ਜਾਏਗਾ।
ਤੇ ਲਓ ਜੀ, ਸਿਮ ਫਲੇਮ ਤੇ 2 ਤੋਂ 3 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਬੰਦ। ਤੇ ਹੁਣ ਇਹ ਪਨੀਰ, ਪਿਆਜ਼ ਤੇ ਸ਼ਿਮਲਾ ਮਿਰਚ ਹੋ ਗਏ ਨੇ ਤਿਆਰ। ਤੇ ਹੁਣ ਇਹਨਾਂ ਦਾ ਆਪਾਂ ਕੀ ਕਰਨਾ ਹੈ, ਮੈਂ ਤੁਹਾਨੂੰ ਦੱਸਦੀ ਹਾਂ, ਤੇ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ। ਤੇ ਹੁਣ ਇੱਥੇ ਜਿਹੜੀ ਵਾਈਟ ਗ੍ਰੇਵੀ ਆਪਾਂ ਬਣਾਈ ਸੀ ਨਾ, ਉਹਨੂੰ ਮੈਂ ਢੱਕ ਕੇ ਰੱਖ ਦਿੱਤਾ ਸੀ। ਤੇ ਹੁਣ ਇਹਨੂੰ ਆਪਾਂ ਵਾਪਸ ਗਰਮ ਕਰਾਂਗੇ ਕਿਉਂਕਿ ਇਹ ਹੋ ਗਈ ਹੈ ਠੰਡੀ। ਤੇ ਆਪਾਂ ਕਰਨਾ ਹੈ ਸਬਜ਼ੀ ਨੂੰ ਸਰਵ, ਤੇ ਸਰਵ ਉਦੋਂ ਕਰਾਂਗੇ ਜਦੋਂ ਇਹ ਗਰਮ ਹੋਏਗੀ। ਤੇ ਸਰਵ ਕਿੱਦਾਂ ਕਰਨਾ ਹੈ ਵੀ ਮੈਂ ਤੁਹਾਨੂੰ ਦੱਸਦੀ ਹਾਂ। ਤੇ ਮੈਂ ਗੈਸ ਦੀ ਫਲੇਮ ਨੂੰ ਔਨ ਕਰ ਦਿੱਤਾ ਹੈ ਤੇ ਹੁਣ ਇਹਨੂੰ ਆਪਾਂ ਥੋੜੀ ਜੀ ਗਰਮ ਕਰ ਲਵਾਂਗੇ। ਤੇ ਇਹ ਦੇਖੋ ਜੀ, ਥੋੜੀ ਜੀ ਠੰਡੀ ਹੋ ਕੇ ਨਾ ਗਾੜੀ ਹੋ ਗਈ ਹੈ ਪਹਿਲੇ ਨਾਲੋਂ। ਤੇ ਇਸ ਸਟੇਜ ਤੇ ਜੇ ਤੁਹਾਨੂੰ ਜ਼ਿਆਦਾ ਗਾੜੀ ਲੱਗੇ ਤੇ ਭਾਵੇਂ ਥੋੜਾ ਜਿਹਾ ਪਾਣੀ ਪਾ ਲਓ ਤੇ ਭਾਵੇਂ ਥੋੜਾ ਜਿਹਾ ਦੁੱਧ ਪਾ ਲਵੋ। ਤੇ ਹੁਣ ਇਹਦੇ ਵਿੱਚ ਮੈਂ ਪਾਣ ਲੱਗੀ ਹਾਂ ਕੱਪ ਦਾ ਚੌਥਾ ਹਿੱਸਾ ਗਰਮ ਪਾਣੀ। ਪਾਣੀ ਗਰਮ ਹੀ ਪਾਣਾ, ਉਹ ਵੀ ਲੋੜ ਪਵੇ ਤਾਂ। ਤੇ ਬਸ ਇਹ ਪਾਣੀ ਨੂੰ ਮਿਕਸ ਕਰਕੇ ਆਪਾਂ ਇੱਕ ਉਬਾਲਾ ਦਵਾ ਦੇਵਾਂਗੇ। ਤੇ ਹੁਣ ਇਹ ਗ੍ਰੇਵੀ ਹੋ ਗਈ ਹੈ ਜੀ ਚੰਗੀ ਤਰ੍ਹਾਂ ਗਰਮ, ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਸਰਵ ਕਰਨ ਲੱਗਿਆ ਨਾ ਆਪਾਂ ਸਬਜ਼ੀ ਨੂੰ ਮਿਕਸ ਬਿਲਕੁਲ ਨਹੀਂ ਕਰਨਾ। ਬਾਉਲ ਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਵਾਈਟ ਗ੍ਰੇਵੀ। ਕੜਾਈ ਪਨੀਰ, ਸ਼ਾਹੀ ਪਨੀਰ, ਬਟਰ ਪਨੀਰ ਬਣਾਉਣ ਤੋਂ ਇਲਾਵਾ ਇਸ ਵਾਰੀ ਨਾ ਤੁਸੀਂ ਪਨੀਰ ਦੀ ਇਹ ਵਾਲੀ ਸਬਜ਼ੀ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਸਰਵਿੰਗ ਬਾਉਲ ਦੇ ਵਿੱਚ ਵਾਈਟ ਗ੍ਰੇਵੀ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਪਨੀਰ, ਸ਼ਿਮਲਾ ਮਿਰਚ ਤੇ ਪਿਆਜ਼। ਇਹ ਸਬਜ਼ੀ ਨੂੰ ਬਣਾਉਣ ਦਾ ਤਰੀਕਾ ਵੀ ਵੱਖਰਾ ਹੈ ਤੇ ਸਰਵ ਕਰਨ ਦਾ ਤਰੀਕਾ ਵੀ ਵੱਖਰਾ ਹੈ। ਤੇ ਬਸ ਇਸ ਤਰ੍ਹਾਂ ਸਬਜ਼ੀ ਨੂੰ ਸਰਵ ਕਰੋ ਤੁਸੀਂ, ਡਾਈਨਿੰਗ ਟੇਬਲ ਤੇ ਰੱਖੋ ਔਰ ਜਿਹਨੂੰ ਨਹੀਂ ਵੀ ਭੁੱਖ ਹੋਏਗੀ ਨਾ, ਉਹ ਵੀ ਦੋ ਚਾਰ ਰੋਟੀਆਂ ਆਰਾਮ ਨਾਲ ਖਾ ਲੈਣਗੇ। ਤੇ ਸਰਵ ਕਰਨ ਲੱਗਿਆ ਨਾ ਥੋੜੀ ਜਿਹੀ ਗ੍ਰੇਵੀ ਲਵੋ ਤੇ ਥੋੜੀ ਜਿਹੀ ਲਵੋ ਪਨੀਰ ਦੀ ਸਬਜ਼ੀ, ਤੇ ਇਹਨੂੰ ਪੂੜੀ ਨਾਲ, ਪਰੌਂਠੇ ਨਾਲ ਜਾਂ ਰੋਟੀ ਨਾਲ ਤੇ ਜਾਂ ਫਿਰ ਨਾਨ ਨਾਲ ਖਾਓ, ਇਹ ਬਹੁਤ ਹੀ ਸਵਾਦ ਲੱਗਦੀ ਹੈ। ਤੇ ਇਹਨੂੰ ਬਣਾ ਕੇ ਤੁਸੀਂ ਜ਼ਰੂਰ ਟਰਾਈ ਕਰੋ, ਜ਼ਰੂਰ ਖਾਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ, ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ।